ਚਰਚਿਤ ਮੁੱਦਾ ਜਿਹੜਾ kangna ranot ਵਾਲਾ, ਕਿਸੇ ਸਮੇਂ ਸਾਡੀਆਂ ਮਾਵਾਂ ਨੂੰ ਇਹਨੇ 100-100 ਰੁਪਏ ਤੇ ਦਿਹਾੜੀ ਵਾਲੀਆਂ ਕਿਹਾ ਸੀ, ਉਹਦਾ ਗੁੱਸਾ ਸਾਡੀ ਭੈਣ ਕੁਲਵਿੰਦਰ ਕੌਰ ਨੇ ਏਅਰਪੋਰਟ ਤੇ ਕੱਢਿਆ ਮਾਰ ਕੇ ਥੱਪੜ kangna ranot ਦੇ। ਉਸ ਦ੍ਰਿਸ਼ ਨੂੰ ਬਿਆਨ ਕਰਦੀ ਹੋਈ ਇੱਕ ਬਹੁਤ ਹੀ ਪਿਆਰੀ ਰਚਨਾ ਪਾਠਕ ਭਰਾਵਾਂ ਦੀ ਕਵਿਸ਼ਰੀ ਤੁਹਾਡੇ ਨਾਲ ਇਉਂ ਸਾਂਝੀ ਕਰਨ ਲੱਗੇ ਹਾਂ।
ਹੋ ਬਾਜੀ ਸਦਾ ਮੋੜਦਾ ਪੰਜਾਬ ਆਇਆ ਏ, ਤਾਈਓ ਤੈਨੂੰ ਅੱਜ ਸਬਕ ਸਿਖਾਇਆ ਏ, ਤਾਈਓ ਤੈਨੂੰ ਅੱਜ ਸਬਕ ਸਿਖਾਇਆ ਏ।
ਹੋ ਮਹਿੰਗਾ ਪੈ ਗਿਆ ਤੈਨੂੰ ਤਾਂ ਬਿਆਨ ਕੰਗਣਾ, ਆਹ ਲੈ ਚੱਕ ਜਿੱਤ ਦਾ ਇਨਾਮ ਕੰਗਣਾ, ਆਹ ਲੈ ਚੱਕ ਜਿੱਤ ਦਾ ਇਨਾਮ ਕੰਗਣਾ।
ਕੁਲਵਿੰਦਰ ਧੀ ਸ਼ੇਰਨੀ ਪੰਜਾਬ ਦੀ, ਗਸ਼ੀ ਤੇਰੇ ਪਾਈ ਥੱਪੜ ਦੀ ਦਾਬ ਦੀ, ਗਸ਼ੀ ਤੇਰੇ ਪਾਈ ਥੱਪੜ ਦੀ ਦਾਬ ਦੀ।
ਅੱਗੇ ਤੋਂ ਵੀ ਰੱਖੇਂਗੀ ਤੂੰ ਯਾਦ ਕੰਗਣਾ, ਆਹ ਲੈ ਚੱਕ ਜਿੱਤ ਦਾ ਇਨਾਮ ਕੰਗਣਾ, ਆਹ ਲੈ ਚੱਕ ਜਿੱਤ ਦਾ ਇਨਾਮ ਕੰਗਣਾ।
ਅੰਦੋਲਨ ਚ ਜਿੰਨਾ ਬਾਰੇ ਮੰਦਾ ਬੋਲਿਆ, ਬੋਲਣ ਲੱਗੀ ਨੇ ਤੈਂ ਨਹੀਂ ਸੀ ਤੋਲਿਆ, ਬੋਲਣ ਲੱਗੀ ਨੇ ਤੈਂ ਨਹੀਂ ਸੀ ਤੋਲਿਆ।
ਹੋ ਥੱਪੜ ਦਾ ਪਿਆ ਏ ਨਿਸ਼ਾਨ ਕੰਗਣਾ, ਥੱਪੜ ਦਾ ਪਿਆ ਏ ਨਿਸ਼ਾਨ ਕੰਗਣਾ, ਆਹ ਲੈ ਚੱਕ ਜਿੱਤ ਦਾ ਇਨਾਮ ਕੰਗਣਾ, ਆਹ ਲੈ ਚੱਕ ਜਿੱਤ ਦਾ ਇਨਾਮ ਕੰਗਣਾ।
ਵਿਆਜ ਦੇ ਸਮੇਤ ਤੇਰਾ ਮੂਲ ਮੋੜਤਾ, ਵਿਆਜ ਦੇ ਸਮੇਤ ਤੇਰਾ ਮੂਲ ਮੋੜਤਾ, ਸ਼ੇਰਨੀ ਨੇ ਤੇਰਾ ਹੈ ਹੰਕਾਰ ਤੋੜਤਾ, ਸ਼ੇਰਨੀ ਨੇ ਤੇਰਾ ਹੈ ਹੰਕਾਰ ਤੋੜਤਾ।
ਪੰਜਾਬ ਨੂੰ ਹੈ ਉਹਦੇ ਉੱਤੇ ਮਾਣ ਕੰਗਣਾ, ਪੰਜਾਬ ਨੂੰ ਹੈ ਉਹਦੇ ਉੱਤੇ ਮਾਣ ਕੰਗਣਾ, ਆਹ ਲੈ ਚੱਕ ਜਿੱਤ ਦਾ ਇਨਾਮ ਕੰਗਣਾ, ਆਹ ਲੈ ਚੱਕ ਜਿੱਤ ਦਾ ਇਨਾਮ ਕੰਗਣਾ।
ਉਹ ਥੱਪੜ ਤੈਨੂੰ ਕਦੇ ਵੀ ਨਹੀਂ ਭੁੱਲਣਾ, ਥੱਪੜ ਤੈਨੂੰ ਕਦੇ ਵੀ ਨਹੀਂ ਭੁੱਲਣਾ, ਮੁੜ ਕੇ ਤੇਰਾ ਮੂੰਹ ਨਹੀਂ ਓ ਖੁੱਲਣਾ, ਮੁੜ ਕੇ ਤੇਰਾ ਮੂੰਹ ਨਹੀਂ ਓ ਖੁੱਲਣਾ।
ਤੇਰੀ ਮਿੱਟੀ ਵਿੱਚ ਰੋਲ ਦਿੱਤੀ ਸ਼ਾਨ ਕੰਗਣਾ, ਤੇਰੀ ਮਿੱਟੀ ਵਿੱਚ ਰੋਲ ਦਿੱਤੀ ਸ਼ਾਨ ਕੰਗਣਾ, ਆਹ ਲੈ ਚੱਕ ਜਿੱਤ ਦਾ ਇਨਾਮ ਕੰਗਣਾ, ਆਹ ਲੈ ਚੱਕ ਜਿੱਤ ਦਾ ਇਨਾਮ ਕੰਗਣਾ।
ਹੋ ਯਾਦ ਕਰਵਾਤਾ ਊਧਮ ਸੁਨਾਮ ਨੂੰ, ਯਾਦ ਕਰਵਾਤਾ ਊਧਮ ਸੁਨਾਮ ਦਾ, ਭੁੱਲਣਾ ਨੀ ਸੀਨ ਤੈਨੂੰ ਇਹ ਨਾਮ ਦਾ, ਭੁੱਲਣਾ ਨੀ ਸੀਨ ਤੈਨੂੰ ਇਹ ਨਾਮ ਦਾ।
ਪੰਜਾਬੀਆਂ ਦੀ ਇਹੀ ਪਹਿਚਾਣ ਕੰਗਣਾ, ਆਲ ਚੱਕ ਜਿੱਤ ਦਾ ਇਨਾਮ ਕੰਗਣਾ, ਆਲ ਚੱਕ ਜਿੱਤ ਦਾ ਇਨਾਮ ਕੰਗਣਾ।
ਪੰਜਾਬੀਓ ਧੀ ਲਈ ਖੜੋ ਡਟ ਕੇ, ਪੰਜਾਬੀਓ ਧੀ ਲਈ ਖੜੋ ਡਟ ਕੇ, ਸਰਨਾ ਨੀ ਹੁਣ ਕਹਿੰਦੇ ਪਿੱਛੇ ਹਟ ਕੇ, ਸਰਨਾ ਨੀ ਕਹਿੰਦੇ ਹੁਣ ਪਿੱਛੇ ਹਟ ਕੇ।
ਹੋ ਪਾਠਕਾਂ ਨੇ ਖਿੱਚ ਲਈ ਕਮਾਨ ਕੰਗਣਾ, ਪਾਠਕਾਂ ਨੇ ਖਿੱਚ ਲਈ ਕਮਾਨ ਕੰਗਣਾ, ਆਲ ਚੱਕ ਜਿੱਤ ਦਾ ਇਨਾਮ ਕੰਗਣਾ, ਆਲ ਚੱਕ ਜਿੱਤ ਦਾ ਇਨਾਮ ਕੰਗਣਾ।
ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤਾਂ ਕਿ ਉਹਦੇ ਤੱਕ ਪਹੁੰਚ ਸਕੇ। ਕਵਿਸ਼ਰੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।